ਚੱਕ ਬਈ ਮੰਮੀਏ ਗਿਫਟ ਲਿਆਦਾ ਤੈਨੂੰ ਅੱਜ ਤੇਰੀ ਨੂੰਹ ਨੇ।
ਹੈਪੀ ਕਰਵਾ ਚੌਥ ਭਾਈ।
ਭੈਣੇ ਉਹਨੂੰ ਕੀ ਬੋਲਦੇ ਹੁੰਦੇ ਆ?
ਅਹ
ਅਹ ਜਿਹੜਾ ਆਪਾਂ ਕਰਦੇ ਹੁੰਦੇ ਆ ਚੰਨ ਨੂੰ।
ਪਾਣੀ ਦਿੰਦੇ ਹੁੰਦੇ ਆ।
ਨਹੀਂ ਅਰਗ ਅਰਗ
ਅਰਗ ਲਾ ਢਾਈ ਕੁਲਚਿਆਂ ਨੂੰ। ਅੱਜ ਚੰਗਾ ਲੋਦਾ ਲਾਇਆ ਇਹਨਾਂ ਨੇ ਇਹ ਬਿਨਾਂ ਆਫਰ ਤੋਂ ਦਿੱਤਾ ਅੱਜ ਇਹਨਾਂ ਨੂੰ। ਹਾਂ ਲੈ ਹੁਣ ਜਿਹੜਾ ਲੇਟ ਹੋ ਗਿਆ ਦਿਨ ਲੰਘ ਗਏ ਬਈ।
ਉਹਨਾਂ ਦੀ ਵਧੀਆ ਜੀ ਬਣਾ ਦੀ। ਵੀਰੇ ਆਪਣੀ ਕਿਹੜੀ ਕੰਪਨੀ ਆ?
ਆਪਣੀ ਜੀ ਹਲਕ ਸਿਕਿਉਰਿਟੀ ਸਰਵਿਸ ਆ।
ਠੀਕ ਹੈ ਵੀਰੇ ਅੱਜ ਇੱਥੇ ਡਿਊਟੀ ਤੁਹਾਡੀ ਤਾਂ ਪੱਕੀ ਹੋਈ ਹੁੰਦੀ ਆ ਨਾ ਇੱਥੇ ਲਓ ਜੀ ਇੱਧਰ ਸਾਡੀਆਂ ਸਟਾਲਾਂ ਲੱਗੀਆਂ।
ਹਾਂਜੀ। ਹਾਂਜੀ ਅੱਜ ਇੱਥੇ ਡਿਊਟੀ ਮੈਮ ਕੋਲੇ ਆ। ਹਾਂਜੀ ਹਾਂਜੀ।
ਅਬ ਚੂੜੀਆਂ ਸਾਰਾ ਕੁਝ ਲੱਗਿਆ ਹੋਇਆ। ਮਹਿੰਦੀ ਦਿਖਾਇਓ ਦੀਦੀ। ਆ ਸਾਡਾ ਮਹਿੰਦੀ ਵਾਲਾ ਭਾਈ। ਕਿੱਥੋਂ ਆਏ ਹੋ ਤੁਸੀਂ?
ਅਲੀਗੜ੍ਹ ਤੋਂ ਆ
ਅਲੀਗੜ੍ਹ ਤੋਂ। ਬਾਏ ਬਾਏ ਬੁਟੀਕ ਤੇ ਆ ਕੇ ਚਲੇ ਗਏ। ਹੁਣ ਵੀਰੇ ਡਿਜ਼ਾਈਨ ਦਿਖਾ ਮੈਨੂੰ।
देखो कौन सी लगानी है।
ਜਸ਼ਨ ਕਿਹੜਾ ਲਵਾਈਏ ਹੈ
हाँ वाला।
ਆਹ ਲਵਾ ਲਾ ਆਹ ਲਾ ਮਗਰਲਾ ਓਏ ਉਹ ਪ੍ਰੇਮੀ ਜੋੜੇ ਵਾਲਾ।
नहीं नहीं मैं दिखाता हूँ आपको।
ਨਾ
ये लगवाओ।
ਹਾਂ।
ਆ ਬੁੜੀ ਲਾਏਗਾ ਮੇਰੇ
हाँ।
हाँ।
ਹੈ ਇਹ ਬੁੜੀ ਦੇ ਨਾਮ ਤੇ ਹੱਸਣ ਲੱਗ ਜਾਂਦਾ
ਆ ਦੇ ਤੇਰੇ ਵੀ ਬਣ ਜਾਣੇ ਆ। ਤੇ ਤੇਰੀ ਵੀ ਤੇਰੀ ਵੀ ਬਣੂਗੀ ਆ ਦੇਖਾ ਤੇਰੀਆਂ ਜ਼ੁਲਫਾਂ ਲੈ ਲੈ ਹੈ।
ਪਹਿਲਾਂ ਤਾਂ ਬਾਲ ਪਾ ਕੇ ਤੇ ਜੁੱਡੀ ਜੀ ਕਰ ਲਓ।
ਮੰਮੀ ਕਹਿੰਦੀ ਪਹਿਲਾਂ ਤਾਂ ਭਾਈ ਵਾਲ ਵਢਾ ਤੂੰ ਵਾਲਾਂ ਦਾ ਹੀ ਕਮਲਾ ਕੀਤਾ ਪਿਆ
बूढ़ी नहीं है वो जवान है। बूढ़ी नहीं है जवान है वो।
ਜਵਾਨ ਆਹੋ।
ਜਵਾਨ ਤੈਨੂੰ ਬੜਾ ਹਿਸਾਬ ਆ ਹੈ ਚੱਲ ਠੀਕ ਇ-
दो दिन पहले शादी हुई है।
ਹੈਂ।
ਇੱਕ ਮਿੰਟ ਮੇਰੀ ਗੱਲ ਸੁਣੋ ਜ਼ਿਆਦਾ ਨਹੀਂ ਲਗਾਣੀ ਲਗਾਣੀ ਮੈਂ ਇੱਥੇ ਤੱਕ ਆ, ਠੀਕ
हाँ जी। ठीक
हाँ हाँ वो
ਹੈ
है।
ज़्यादा नहीं है ठीक है।
ਵੀਰੇ ਇੱਕ ਹੱਥ ਤੇ ਆਹ ਬੁੜੀ ਬਣਾ ਦੇ ਇੱਕ ਤੇ ਕੀ ਬਣਾਵਾ
ਬੰਦਾ।
ਇੱਕ ਤੇ ਇੰਦਰਜੀਤ
ਇੱਕ ਤੇ ਮਾਮਾ ਆਹੋ।
एक पे पीकॉक बना देंगे टेंशन
ਲੈ।
ਪੀਕੌਕ ਓਕੇ ਉੱਡਦੇ ਵਾਲਾ ਬਣਾਇਓ ਫਿਰ
हाँ।
ਵੀ ਆਹ ਕਾ
कोई नहीं उड़ा उड़ा देंगे कल सुबह तक चले जाएंगे।
ਕਿਹੜਾ ਆਹਾ ਦੇਖੀ ਗੱਲਾਂ ਹੁੰਦੀਆਂ ਇਹਨਾਂ ਨੂੰ ਵੀ ਆਹ ਪੀਕੌਕ ਨਹੀਂ ਬਣ ਸਕਦਾ ਜਿਹੜਾ ਆਹ ਵਾ
हाँ भी बन जाएगा।
हाँ बनवा लो।
ਕਿਉਂ ਉੱਡਦੇ ਵਾਲਾ ਬਣਾ ਲਾ ਉਹ ਸੋਹਣਾ ਡਿਜ਼ਾਈਨ ਜਿਹੜਾ ਉਹ ਉਹ ਖੰਭਾਂ ਵਾਲਾ ਸੀ ਏਦਾਂ ਮੇਰਾ ਹੱਥ
उड़ते वाला अच्छा रहेगा।
हाँ हाँ।
ਛੋਟੇ ਆ
वो बनवा लो।
बहुत छोटा बहुत ज़्यादा ही छोटा है।
ਨਾਲ ਜੋੜ ਦੋ ਇੱਥੇ ਫੈਵੀਕੋਲ ਲਿਆ ਕੇ।
ਚਲੋ ਓਕੇ ਡਨ ਵੀਰੇ ਸੋਹਣੀ ਲਾਈ ਠੀਕ ਆ
ਉਹ ਪੰਜ ਉਂਗਲਾਂ ਹੀ ਦੀਂਦੀਆਂ ਜਾਂ ਲੰਮੀਆਂ ਜੀਆਂ ਬਸ।
मैं बहुत खराब लगा
ਸਹੀ ਗੱਲ।
और तो
ਅੱਛੀ ਸੀ ਲਗਾਈ ਵੀਰਾ ਬਣੇ ਸੋਹਣੀ ਸੀ ਲਾਈ
ਡੇਢ ਵੱਜ ਗਿਆ।
हेलो गाइस।
ਹੈਲੋ ਗਾਇਸ ਵੀਰੇ ਆਏ ਗਈ
ਭਾਈ ਇਹਦਾ ਮੂੰਹ ਤਾਂ ਦਿਖਾ ਦੇ
ਦਿਖਾ ਦੇ ਮੜਾ ਜਿਹਾ ਸੰਗ ਦੀ ਗੱਲ
डिज़ाइन लाओ डिज़ाइन।
ਹੱਸ ਮਤ ਪਗਲੀ।
ਕਿਆ ਬੁੜੀ ਨਹੀਂ ਲਾਣੀ ਮੈਂ
ਹਾਏ ਕੱਲ ਦਾ ਕਹਿਣਾ ਸੀ ਭੱਜ ਜਾਣਾ ਤੜਕੇ ਨੂੰ।
जवान कहाँ से
ਕੌਣ ਹੈ
ਆ ਤੂੰ ਮੇਰੇ ਹੱਥ ਦੀ ਫੋਟੋ ਖਿੱਚੀ ਸੀ ਉਹ ਜੀਪੀਟੀ ਤੇ ਆ
ਮੈਂ ਨੀ ਚਾਹ ਪੀਣੀ ਕਹਿੰਦਾ ਪੰਜ ਵਾਰੀ ਪਿਆ ਤਾਂ ਦਿੱਤੀ।
ਹਾਂ, ਮੈਂ ਕਿਹਾ ਭਈਆ ਅਭੀ ਤੂੰ ਰੋਟੀ ਖਾਏਗਾ
बनाएँगे टाइम मिला तो।
ਹੂੰ।
आपके फ़ोन में होगा।
मैंने नहीं खाना कुछ सुबह का पूछा ਨਹੀਂ ਕਹਿੰਦਾ ਮੈਨੂੰ ਕੁਛ
ਆ ਪੰਜ ਵਾਰੀ ਖਵਾ ਦਿੱਤਾ।
चलाओ।
ਵਾਲਾ ਐਂਡ ਤੁਸੀਂ ਜਿਊਲਰੀ ਵੀ ਰੱਖ ਸਕਦੇ ਆ। ਜੋ ਵੀ ਜ- ਜਿਹੜੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਹੈਗੀਆਂ ਉਹ ਇਹਦੇ ਵਿੱਚ ਤੁਸੀਂ ਪਾ ਸਕਦੇ ਹੈਗੇ ਆ। ਐਂਡ ਇਹ ਸਾਡੀ ਜਿਊਲਰੀ ਹੈਗੀ ਐਂਡ ਇਹ ਸਾਡੇ ਕਲੀਰੇ ਹੈਗੇ ਆ। ਇਹ ਇਹ ਸਾਡੇ ਆਪ ਦੀ ਮੈਨੂਫੈਕਚਰਿੰਗ ਹੈਗੀ ਹੈ ਜੀ। ਇਹ ਸਾਡੀ ਜਿਊਲਰੀ ਹੈਗੀ ਆ। ਤੁਸੀਂ ਸਕਰੀਨਸ਼ਾਟ ਲੈ ਸਕਦੇ ਆ। ਇਹ ਵੀ ਇੱਧਰ ਵੀ ਸਾਡੇ ਕੋਲ ਹੈਗੇ ਆ, ਇੱਧਰ ਵੀ ਹੈਗੇ ਆ ਜੀ। ਆਹ ਸੈੱਟ ਮੈਨੂੰ ਬਹੁਤ ਸੋਹਣਾ ਲੱਗ ਰਿਹਾ। ਮੈਂ ਵੀ ਸ਼ਾਇਦ ਮੇਰਾ ਦਿਲ ਕਰ ਰਿਹਾ ਵੀ ਕੱਲ੍ਹ ਨੂੰ ਮੈਂ ਪਾ ਸਕਦੀ ਹਾਂ। ਤੁਹਾਨੂੰ ਵੀ ਚਾਹੀਦਾ ਤਾਂ ਜਲਦੀ ਜਲਦੀ ਬੁੱਕ ਕਰ ਲਓ।
ਉਹਨਾਂ ਦੀ ਵਧੀਆ ਜੀ ਬਣਾ ਦੀ ਹੂੰ ਹੁਣ ਬੈਗ ਦੀ ਲਓ ਦੀਦੀ ਦਾਦੀ ਕਰੀ ਬੈਠੇ ਨੇ।
वो उसको बोल दिया कि कल मैंने हाथ
ਸਹੀ ਗੱਲ ਆ। ਚੱਲੀ ਜਾਂਦਾ ਕੰਮ ਤੁਹਾਡਾ ਵੀ ਦੀਦੀ? ਆ ਇੱਕ ਮਿੰਟ ਲਓ। ਵਧੀਆ ਲੱਗੀ ਦੀ ਤੁਹਾਨੂੰ ਮਹਿੰਦੀ?
ਬਹੁਤ ਅੱਛੀ ਬਿਊਟੀਫੁਲ।
ਬਹੁਤ ਅੱਛੀ। ਥੈਂਕ ਯੂ ਕਿਵੇਂ ਚੱਲਦਾ ਭੈਣੇ ਅੱਜ ਫਸਟ ਡੇ ਐਗਜ਼ੀਬਿਸ਼ਨ ਦਾ?
ਹਾਂਜੀ ਫਸਟ ਐਗਜ਼ੀਬਿਸ਼ਨ ਅੱਜ ਬਹੁਤ ਸੋਹਣਾ ਰਿਸਪੌਂਸ ਆਇਆ ਜੀ। Thank you so much for coming my store ਤੇ ਆਉਣ ਲਈ ਤੁਹਾਡਾ। ਐਂਡ ਸੌਰੀ ਟੂ ਸੇ ਜਿਹੜੇ ਮੇਰੇ ਭੈਣ ਭਰਾ ਆਨਲਾਈਨ ਪੁੱਛ ਰਹੇ ਆ, ਮੈਂ ਅੱਜ ਬਹੁਤ ਜ਼ਿਆਦਾ ਬਿਜ਼ੀ ਸੀਗੀ। ਇਸ ਕਾਰਨ ਮੈਂ ਤੁਹਾਨੂੰ ਜ਼ਿਆਦਾ ਟਾਈਮ ਨਹੀਂ ਕਰ ਸਕੀ ਅਹ ਤੁਹਾਡੇ ਫੋਨ ਵਗੈਰਾ ਅਟੈਂਡ ਨਹੀਂ ਹੋਏ ਜਿਨ੍ਹਾਂ ਦੇ। ਐਂਡ ਅਸੀਂ ਹੁਣ ਤੁਹਾਨੂੰ ਸਟਾਲ ਦਿਖਾਉਂਦੇ ਹਾਂ ਆਪਣਾ ਮਹਿੰਦੀ ਵਾਲਾ।
ਆ ਜਾਓ ਇੱਧਰ ਹਾਂਜੀ
ਐਂਡ ਇੱਧਰ ਪਹਿਲਾਂ ਸਾਰੇ ਮਹਿੰਦੀ ਦਾ ਇੰਜੋਏ ਕਰ ਰਹੇ ਆ। ਹਲੋ ਜੀ, ਕਿੱਦਾਂ ਲੱਗਿਆ ਜੀ ਤੁਹਾਨੂੰ ਰਾਇਲ ਮਹਾਰਾਣੀ ਦੀ ਮਹਿੰਦੀ ਦੀ ਸਟਾਲ?
ਬਹੁਤ ਵਧੀਆ ਬਹੁਤ ਵਧੀਆ ਸੀਰੀਅਸਲੀ ਵਾਓ ਵਾਓ ਵਾਲੀ
ਬਹੁਤ ਵਧੀਆ ਲੱਗਿਆ ਜੀ। ਹੈਪੀ ਹੋ ਤੁਸੀਂ? Thank you thank you so much ਜੀ।
ਹੁਣ ਤੁਸੀਂ ਆਪਣੇ ਟੀਚਰਸ ਲਿਆਇਓ ਕੱਲ੍ਹ ਨੂੰ ਠੀਕ ਹੈ ਚਲੋ ਅੱਜ ਹੁਣ ਇੱਧਰ ਵੀ
ਐਗਜ਼ੀਬਿਸ਼ਨ ਲੱਗੀ ਹੋਈ ਹੈਗੀ ਆ, ਸੂਟਸ ਹੈਗੇ ਆ ਸਾਡੇ ਕੋਲੋਂ। ਜਿਹੜੇ ਵੀ ਤੁਹਾਨੂੰ ਚਾਹੀਦੇ ਆ ਸਾਨੂੰ ਡੀਐਮ ਕਰ ਸਕਦੇ ਆ ਸਕਰੀਨਸ਼ਾਟ ਲੈ ਕੇ। ਇਹ ਸਾਡੀ ਕਰਵਾ ਚੌਥ ਤੱਕ ਜੀ ਐਗਜ਼ੀਬਿਸ਼ਨ ਹੈਗੀ ਆ। ਸੂਟ ਦੀ ਆਫਰਸ ਲੱਗੀ ਹੋਈ ਆ ਸਾਡੇ ਕੋਲ। ਐਂਡ ਇਹ ਸਾਡੇ ਕੋਲੋਂ ਜਿੱਦਾਂ ਇਹ ਸਾਡੀ ਆਪਣੀ ਮੈਨੂਫੈਕਚਰਿੰਗ ਹੈਗੀ ਆ। ਅੰਟੀਕ ਦੇ ਵਿੱਚ ਜਿੱਦਾਂ ਤੁਸੀਂ ਇਹਦੇ ਚ ਡਰਾਈ ਫਰੂਟ ਜਿਊਲਰੀ ਜੋ ਵੀ ਕੁਝ ਤੁਸੀਂ ਰੱਖਣਾ ਚਾਹੁੰਦੇ ਆ, ਉਹ ਤੁਸੀਂ ਰੱਖ ਸਕਦੇ ਆ ਜੀ।
ਲਓ ਜੀ।
ਅੰਬ ਦਾ ਚਾਰ।
ਸੁ
ਹੈਪੀ ਕਰਵਾ ਚੌਥ ਭਾਈ। ਤੇਰਾ ਪਹਿਲਾ ਦਿਨ ਬਹੁਤ ਬਹੁਤ ਰੱਬ ਤੁਹਾਡੀ ਦੋਨਾਂ ਦੀ ਲੰਮੀ ਉਮਰ ਕਰੇ।
ਸੁੱਖੀ ਸਾਂਦੀ ਲਾਵੇਂ ਸਰਗੀ। ਕਰਵਾ ਚੌਥ ਵਧਾਵੇ। ਮੈਂ ਕਿਤੇ ਬਣੀਆਂ ਬਣਾਈਆਂ ਹੀ ਆ ਇਹ।
ਲੈ ਤੂੰ ਬਣਾ ਕੇ ਦਊਂਗਾ ਨਾ ਕੁਕਿੰਗ ਆਪਣੀ ਵਹੁਟੀ ਨੂੰ, ਹਨਾ ਵੀ?
ਹਾਂ
ਕਿੱਦਾਂ ਲੱਗਿਆ ਭੈਣ ਜੀ ਤੁਹਾਨੂੰ ਸਾਡੇ ਰਾਇਲ ਮਹਾਰਾਣੀ ਬੁਟੀਕ ਤੇ ਆ ਕੇ?
ਬਹੁਤ ਵਧੀਆ ਲੱਗੀ ਵਾ ਇੰਦੌਰ
ਉਦਣ ਰਹਿ ਗਈ ਸੀਗੀ।
ਇਹ ਮੇਰੀ ਵੱਡੀ ਭੈਣ ਆ ਜੀ, ਇਹ ਇੰਦੌਰ ਤੋਂ ਆਏ ਆ।
ਵਾਲੀ ਭੈਣ
ਇਹ ਹੁਣ ਅੱਜ ਸ਼ਾਪਿੰਗ ਕਰਨ ਆਏ ਆ।
ਅੱਜ ਚੰਗਾ ਲੋਧਾ ਲਾਇਆ ਇਹਨਾਂ ਦੇ। ਇਹ ਬਿਨਾਂ ਆਫਰ ਤੋਂ ਦਿੱਤਾ ਅੱਜ ਇਹਨਾਂ ਨੂੰ।
ਨਹੀਂ ਹੁਣ ਵਿਆਹ ਨਹੀਂ
ਹਾਂ ਲੈ ਹੁਣ ਜਿਹੜਾ ਲੇਟ ਹੋ ਗਿਆ ਦਿਨ ਲੰਘ ਗਏ ਬਈ।
ਦੇਖੋ ਜੀ, ਗੱਲ ਸੁਣੋ, ਹੈਲੋ।
ਦਿਨ ਲੰਘ ਗਏ ਹੁਣ।
ਜਿਹੜਾ ਰੇਟ ਹੈਗਾ ਉਹ ਸਾਰੇ ਕਲਾਇੰਟ ਲਈ ਇੱਕੋ ਜਿਹਾ ਹੀ ਹੁੰਦਾ ਹੈ।
ਹਾਂ ਪਹਿਲਾਂ ਆਫਰ ਸੀਗੀ 10 ਤਰੀਕ ਤੱਕ ਹੁਣ 12 ਵਜੇ ਤੋਂ ਬਾਅਦ 11 ਚੜ੍ਹ ਗਈ।
ਨਹੀਂ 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 ਆਫਰ ਜੀ ਮਿਲਦਾ।
ਨਹੀਂ ਵਿਆਹ ਵਾਲਿਆਂ ਲਈ ਆਉਣਾ ਵਾ ਫੇਰ ਉਹਨਾਂ ਨੇ
ਹੈ?
ਇਹ ਵਿਆਹ ਦੀ ਸ਼ਾਪਿੰਗ ਕਰਨ ਆਏ ਆ ਜੀ ਸਾਡੇ ਕੋਲ।
ਇਹ ਜੀ ਸੈਂਪਲ ਦੇ ਕੇ ਚੱਲੇ ਆ ਲੈ ਕੇ ਚੱਲੇ ਆ।
ਤੇ ਲਾਈਨਿੰਗ ਵਿੱਚ ਹੀ ਪੂਰਾ ਸਲਵਾਰ ਹੀ ਆ ਆ ਬਾਹਾਂ ਕਿਹਦੀਆਂ ਪਈਆਂ ਸਲਵਾਰ ਦਾ ਕੱਪੜਾ ਵਾ
ਵਿਦਆਊਟ ਲਾਈਨਿੰਗ ਵਿਦਆਊਟ ਲਾਈਨਿੰਗ ਆ ਲਾਈਨਿੰਗ ਵਾਲੀ ਨਹੀਂ ਹੈਗੀ।
ਨਹੀਂ ਸੂਟ ਤਾਂ ਸੋਹਣਾ ਭੈਣੇ ਆ।
ਉਹ ਆਪਣਾ ਤੁਸੀਂ ਦੇਖ ਲਓ ਹਨਾ ਵੀ ਜੇ ਲਵਾਉਣੀ ਆ
ਹੂੰ ਨਹੀਂ ਨਹੀਂ ਸੋਹਣਾ
ਨਹੀਂ
ਪਿਓਰ ਦਾ
ਮੈਨੂੰ ਦੁਪੱਟਾ
ਸੋਹਣਾ
ਦੁਪੱਟਾ ਹੈਗਾ।
ਬੜਾ ਪਿਆਰਾ ਲੱਗਿਆ।
ਉਹ ਹਰੇ ਨਾਲੋਂ ਇਹ ਵੱਧ ਸੋਹਣਾ ਲੱਗਿਆ ਮੈਨੂੰ ਵੀ।
ਵੱਡੋ ਵਧੀਆ ਮਸਤ
ਹੂੰ।
ਪਿਓਰ ਕਾਟਨ
ਕਹਿੰਦਾ ਬਾਹਰ ਕਹਿੰਦਾ ਬਾਹਰ ਲੈ ਚੱਲੋ।
ਚਲੋ ਚਲੋ ਕਨਾ ਅੱਜ ਕਰਵਾ ਚੌਥ ਦਾ ਗਿਫਟ।
ਇਹ ਵਿਚਾਰਾ ਉਹ ਮੰਗਦਾ ਸੀ ਚਿੜੀ ਛੱਕਾ ਮੈਂ ਕਿਹਾ ਮਨਰਾਜ ਹੋਣਾਂ ਦਾ ਪਿਆਰ ਰਹਿਣ ਦੇ ਆ ਉੱਥੇ ਦੁੱਧ ਨੂੰ ਦਵਾਂਗੇ
ਹਾਂ ਆ ਦੇ ਬਹੁਤ ਸੋਹਣਾ।
ਲੈ ਜਾ ਲੈ ਜਾਂਦੀ।
ਉਹਦਾ ਕੋਈ ਨਾ ਮੈਂ ਕਿਹਾ ਚਿੜੀ ਚੱਕਾ
ਸੋਹਣਾ ਬਈ। ਚੱਕ
ਉੱਥੇ ਕੀ ਕਰਨਾ
ਉਹ ਗਿੱਟੀ
ਅੱਛਾ ਐ ਬੇਲ ਜੀ ਐ ਆਉਣੀ ਆ ਇਹ ਕਿ ਥੱਲੇ ਆਉਣੀ ਆ?
ਇਹਨੇ ਪਤਾ ਕੀ ਕਰਨਾ?
ਹੂੰ
ਇੱਕ ਮਿੰਟ ਨਹੀਂ ਨਹੀਂ ਆਈ ਨਹੀਂ
ਥੁੱਕ ਜਿਹਾ ਲਾ ਕੇ ਦੇ ਦਿੰਦਾ
ਆ ਪਿਓਰ ਨਹੀਂ ਹੈਗਾ
ਅੱਛਾ ਥੁੱਕ ਲਾ ਕੇ ਪਤਾ ਲੱਗਦਾ ਵੀ ਪਿਓਰ ਦਾ ਕਿ ਨਹੀਂ।
ਮੈਨੂੰ ਆਏ ਆ
ਹਾਂ ਥੁੱਕ ਲਾ ਕੇ ਉਹ ਇਕੱਠਾ ਹੋ ਜਾਂਦਾ ਹੈ
ਓ ਵਾਹ ਜੀ ਵਾਹ।
ਹਾਂ ਆ
ਆ ਇਹ ਚੀਜ਼ ਬੈਕ ਚ ਆਣੀ ਆ
ਆ ਬਾਹਾਂ ਆ ਗਈਆਂ ਸਭ ਆ ਬਾਹਾਂ ਆ ਗਈਆਂ
ਆਈ ਮੈਂ ਕਹਿੰਦੀ ਸੀ ਹੂੰ
ਆ ਦੇਖ ਆ ਬੈਕ ਪੱਲਾ ਆ ਠੀਕ ਆ ਆ ਫਰੰਟ ਪੱਲਾ ਆ ਆ ਨੈਕ ਆ।
ਰੁਕ ਜਾ ਮਾਸੀ ਕਹਿੰਦੀ ਮੈਂ ਸੂਟ ਖਰੀਦ ਲਾਉਣਾ ਮੈਂ ਤਾਂ ਉਹ
ਹੂੰ ਹੂੰ ਨਹੀਂ ਸੋਹਣਾ ਲੱਗਦਾ।
ਬੌਣੀ ਕਰਤੀ।
ਰਾਜੂ ਤੋਂ ਇੱਕ ਵਾਰੀ ਸਿਲਾਈ ਕਰਾ ਕੇ ਦੇਖ ਲਾ ਮਿਰਚਾ ਦਿਆ ਭੱਜ ਕੇ ਜਾ ਕੇ ਉੱਪਰ।
ਉਹ ਸਲਾਈ ਫਰੀ ਆ ਉਹ ਸਲਾਈ ਫਰੀ ਆ।
ਸੋਮਵਾਰ ਨੂੰ ਆਵਾਂਗੇ
ਹੈਲੋ ਮੁੱਕ ਗਈ ਫਰੀ ਸਿਲਾਈ ਐਵੇਂ ਮੇਰੇ ਕਲਾਇੰਟ ਨਾ ਖਰਾਬ ਕਰ।
ਹੈ
ਹੁਣ ਫਿਨਿਸ਼ ਹੋ ਗਿਆ ਜਿੰਨੇ ਸੀਗੇ ਹਨਾ।
ਆਲਾ ਐ ਬੁਟੀਕ ਤੇ ਆਏ ਆ ਗਿਫਟ ਲੈ ਕੇ ਜਾਂਦੇ ਆ ਆ ਜੀ ਵਾਹ।
ਮਾਸੀ ਜੀ ਨੇ ਗਿਫਟ ਦਿਆ ਕਹਿੰਦਾ ਮੇਰੇ ਤਾਂ ਸੱਤ ਅੱਠ ਬਾਊਂਸਰ ਰੱਖੇ ਹੋਏ ਆ।
ਆ ਲੈ ਪੁੱਤ
ਚਲੋ
ਚਲੋ ਇਹ ਸੂਟ ਦਾ ਡਿਸ- ਇਹ ਪਤਾ ਕੀ ਆ ਤੈਨੂੰ ਸਲਾਈ ਨਹੀਂ ਹੁਣ ਫਰੀ ਤੈਨੂੰ ਗਿਫਟ ਦਿੱਤਾ।
ਭਾਈ ਹਾਂ ਸਾਨੂੰ ਗਿਫਟ ਅੱਛਾ ਠੀਕ
ਹਾਂ
ਹਾਂ ਨਹੀਂ ਸਹੀ ਗੱਲ ਆ।
ਹਾਂ
ਠੀਕ ਆ ਮਾਸੀ ਨੇ ਗਿਫਟ ਦੇ
ਕਿਉਂਕਿ ਉਹ ਆਫਰ ਨਿਬੜ ਗਿਆ ਹੁਣ।
ਅੱਛਾ ਠੀਕ।
ਹਾਂ ਚਲੋ ਚਲੋ ਕਰਾ ਚੱਲ ਗਏ ਹਜੇ ਜਗਰਾਵਾਂ ਜਾਣਾ।
ਬੁਟੀਕ ਤੇ ਆਂ ਦਾ ਲਿਫਾਫਾ ਉੱਥੇ ਰੁਕਣਾ ਗੋਇਲ
ਹੂੰ ਇੱਥੇ
ਪੌੜੀਆਂ ਗਿਆ
ਜਾਂ ਇੱਧਰ ਹੀ ਰੋਕ ਲਓ ਕੁਛ ਭੈਣੇ ਲਈਏ ਕਿ ਛੋਟਾ ਲੈ ਲਾਂ ਹਨਾ ਫਿਰ ਦੀਵਾਲੀ ਨੂੰ ਵੱਡੇ ਲੈ ਤਾ
ਹਾਂ ਭਾਂਡਾ ਦੇਖ ਲੈਣੇ
ਕੀ ਲੈਣਾ ਕੀ ਆ?
ਆਪਾਂ ਇੱਧਰ ਦੇਖਿਆ ਸਾਗ ਪੀ ਲੈ
ਭਾਂਡਾ
ਹਾਂ
ਲੈਣਾ
ਭਾਂਡੇ ਤਾਂ ਇੰਨੇ ਆ ਤੁਹਾਡੇ ਘਰੇ।
ਨਹੀਂ ਮੰਮੀ ਨੂੰ ਅੱਜ ਉਹ ਸ਼ਗਨ ਦੇਣਾ ਵਰਤਾਂ ਦਾ
ਹਾਂ। ਇਦੋਂ ਲੈ ਲਾ ਫਿਰ ਨਾਲੇ ਇਧਰਲੀ ਸਾਈਡ ਆ
ਐ ਲੈ ਲਓ ਇਹ ਲੈ ਲਓ ਯਾਰ
ਨਹੀਂ ਉਹਦੇ ਜਾਵਾਂਗੇ ਉਹਦੇ ਪਤੀਲੇ ਵਧੀਆ ਵਾ।
ਉਹ ਮਾਸੀ ਤੂੰ ਪਤੀਲੇ ਜਗਰਾਵਾਂ ਤੋਂ ਲੈ ਪਤੀਲੇ ਥੋੜਾ ਲੈਣੇ ਆ।
ਪਤੀਲਾ ਕੀ ਕਰਨਾ
ਪਤੀਲੇ ਵੇ
ਉਹ ਲੈ ਜਗਰਾਵਾਂ ਤੋਂ ਲੈਣੇ ਯਾਰ
ਆਓ ਪਰ ਜਗਰਾਮੀ ਲੈ ਕੇ ਚੱਲੂੰਗੀ ਮੈਂ
ਨਹੀਂ ਉਹਦੇ ਦੇਖ ਲਓ ਸੋਹਣਾ ਵਾ ਮੈਨੂੰ ਉਹਦੀ ਚੀਜ਼ ਵਧੀਆ ਲੱਗੀ ਆ।
ਹਾਂ ਓਏ ਇਹਦੀ ਵੀ ਵਧੀਆ ਹੀ ਉਹ ਚੀਜ਼ ਤਾਂ।
ਵਧੀਆ ਲੱਗ
ਨਹੀਂ ਦੇਖ ਵਿੱਚ ਕਾਲਾ ਹੋ ਕੇ ਮੋੜ ਇੱਧਰ ਉਹਦੇ ਨਾਲ ਚੱਲ
ਕਿੱਥੇ ਚੱਲੀ ਫਿਰ ਆਪਾਂ
ਉਹ ਲੈਣਾ ਕੀ ਆ?
ਮੰਮੀ ਨੂੰ ਮੈਂ ਉਹ ਦੇਣਾ ਸ਼ਗਨ ਅੱਜ ਵਰਤਾਂ ਕਰਕੇ ਵਰਤ ਤਾਂ ਮੈਂ ਰੱਖਿਆ ਨਹੀਂ ਫਿਰ ਉਹ ਮਤਲਬ ਸੂਟ ਦੇ ਨਾਲ ਹਨਾ ਭਾਂਡਾ ਚ ਕਿਲੋ ਚੌਲ ਪਾ ਕੇ ਦੇਈਦੇ ਹੁੰਦੇ ਆ।
ਤੇ ਫੇਰ ਸ਼ਗਨ ਕਾਹਦਾ?
ਚਲ ਆਇਆ ਤੁਸੀਂ ਬੈਠੋ ਇੱਥੇ
ਵਾਹ ਜੀ ਵਾਹ ਜੈ ਪੰਡਤਾਂ।
ਆਂਦੇ ਮੇਰੀ ਮਹਿੰਦੀ ਕਿੰਨੀ ਚੜ ਗਈ।
ਦਿਖਾਈ। ਦੇਖੀ ਸਰਦਾਰ ਨਾ
ਪੈਰਾਂ ਦੀ ਵੀ ਬਹੁਤ ਚੜ ਗਈ ਮੈਂ ਆਈ ਬਸ।
ਬੱਲੇ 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 ਵੀ ਕਰਵਾ ਚੌਥ ਤਾਂ ਮੈਨੂੰ ਸੁਧਾਰ ਲੱਗਦਾ ਅਸਲੀ ਕਿਉਂ ਚੱਲਦੇ ਆ ਪਟਾਕੇ। ਭਾਂਡਾ ਲੈਣਾ।
ਲੈ ਲਓ ਇੱਥੋਂ ਮਾਰ ਫਿਰ ਉਹ ਕਾਹਦੇ ਵਾਸਤੇ ਰੱਖਿਆ ਹੋਇਆ
ਇੱਥੇ ਬੜਾ ਹੀ ਵੇਚ
ਗਲਾਸ ਗਲੂਸ ਲੈ ਲਓ ਲੈਣਾ ਤਾਂ ਭਾਂਡਾ।
ਮੈਂ ਉਹ ਫਟੀਨੋ ਦਾ ਡੱਬਾ ਸੋਚ ਰਹੀ ਹਾਂ, ਵਧੀਆ ਹੁੰਦਾ ਬ੍ਰਾਂਡ ਦਾ ਉਹ।
ਕਿਹੜਾ?
ਮੈਂ ਕੁੱਕਰ ਲਿਆ ਸੀ ਉਹ ਬੜਾ ਵਧੀਆ ਨਿਕਲਿਆ ਦੇਸੀ ਘਿਓ ਪਾਉਣ ਵਾਸਤੇ।
ਨਹੀਂ ਉਹ ਕਾਸ ਨੂੰ ਲੈਣਾ ਕਾਸ ਨੂੰ ਆ। ਦੇਸੀ ਘਿਓ ਵਾਲਾ ਤਾਂ ਹੈਗਾ ਆਪਣੇ ਡੱਬਾ। ਕੋਈ ਹੋਰ ਚੀਜ਼ ਲੈ ਲੈ ਜਿਹੜੀ ਕੰਮ ਵੀ ਆਵੇ।
ਇੰਨਾ ਕੁ ਬਹੁਤ ਨਹੀਂ ਸਾਗ ਨੂੰ ਹਨਾ
ਛੋਟਾ ਥੋੜਾ ਵੱਡਾ ਲਓ ਆਹ ਫਟੀਨੋ ਵਾਲਾ ਕੱਢੋ ਅੰਕਲ ਕਿੰਨੇ ਲੀਟਰ ਵਾਲਾ ਵਾ ਹਾਂ ਠੀਕ ਆ ਖੁੱਲਾ ਡੁੱਲਾ ਬਣ ਜਾ ਕਰੋ ਆਹ ਛੋਟਾ ਵਾ
ਇਹ ਬਾਲਾ ਔਖਾ ਹੋ ਗਿਆ ਹੈ
ਇਹ ਨਹੀਂ ਹਟਦੀਆਂ ਅੱਜ।
ਨਾਲੇ ਪਤਾ ਕੀ ਆ ਜਦੋਂ ਆਹ ਕੋਈ ਹੋਰ ਚੀਜ਼ ਵੀ ਬਣਾਉਣੀ ਆ ਕੜਕਦਾਨੀ ਆ ਨਹੀਂ ਕੜਕਦਾਨੀ ਨਹੀਂ ਫਰਾਈ ਪੈਨ ਜਿਹਾ।
ਇਹਦੇ ਕੀ ਪ੍ਰਾਈਸ ਆ
ਆ ਉਹ ਚੀਜ਼ ਲੈ ਲੈ ਜਿਹੜੀ ਤੇਰੇ ਕੰਮ ਵੀ ਆ ਜੇ।
ਨਹੀਂ ਕੰਮ ਤਾਂ ਉਹ ਵੀ ਡੱਬਾ ਵੀ ਲੈ ਉਹ ਚੱਲ ਦਿ- ਦੀਵਾਲੀ ਨੂੰ ਲੈ ਲਾਂਗੇ ਹਨਾ ਨਹੀਂ ਪਰ ਡ- ਵਿਚੋਲੇ ਚ ਪਾ ਕੇ ਥੋੜੀ ਦਵਾਂਗੀ ਮੈਂ।
ਉਹ ਏਅਰ ਫਰਾਇਰ ਲਵਾਂਗੇ ਆਪਾਂ। ਫਿਰ ਡੋਲੂ ਲੈ ਲਾ ਕੋਈ।
ਡੋਲੂ ਤਾਂ ਅੱਡੇ ਪਏ ਆਪਣੇ। ਡੋਲੂ ਲੈ ਕੇ ਆਵਾਂਗੇ ਆਪਾਂ ਉੱਥੇ ਜਾਣਾ। ਗੁਰਪੁਰਬ ਨੂੰ ਕਿੱਥੇ ਜਾਂਦੇ ਹੁੰਦੇ ਆ?
ਕਿੱਥੇ ਜਾਂਦੇ ਹੁੰਦੇ ਆ? ਜਗਾਧਰੀ
ਜਗਾਧਰੀ ਤੋਂ ਲਿਆਵਾਂਗੇ ਫਿਰ।
ਦੇਖ ਫਿਰ ਕਿਹੜੀ ਚੀਜ਼ ਹਨੇਰਾ ਬਹੁਤ ਹੋਇਆ ਵਾ ਡੈਡੀ ਦਾ ਫੇਰ ਫੋਨ ਆ ਜਾਣਾ।
ਆ ਕਿੰਨਾ ਕਿਊਟ ਜਿਹਾ।
ਲੈ ਲਾ ਫਿਰ। ਚੱਕ ਲਾ ਕਿਹੜਾ ਕੁਛ ਲੈਣਾ ਤੇਰਾ।
ਉਹ ਮੈਨੂੰ
ਆਓ ਫ੍ਰੀ ਹੋਊ ਇੱਕ ਨਾ ਅੰਦਰ। ਆਓ ਲੈ ਲਾ 4 ਕਿਲੋ ਆਹ ਹੀ ਲੈ ਲਾ ਫਿਰ ਤਾਂ ਵੱਡਾ ਪੀਪਾ। ਹੈਂ? ਆ ਵੱਡਾ ਲੈ ਲਾ ਫਿਰ ਤਾਂ। ਪਰ ਇਹਦਾ ਬਾਹਲਾ ਵੱਡਾ ਹੋਊ ਨਾ। ਇਹ ਤਾਂ ਆਟੇ ਵਾਲੀਆਂ ਲੱਗਦੀਆਂ ਮੈਨੂੰ। ਤੂੰ ਹੁਣ ਕਿੱਧਰ ਨੂੰ ਭੈਣੇ? ਤੂੰ ਆਪਦੀ ਸੱਸ ਨੂੰ ਲੈ ਕੇ ਜਾਣਾ।
ਮੈਂ ਦੇ ਤੇਰੀ ਸੱਸ ਨੂੰ ਆਹ ਠੀਕ ਆ ਹਨਾ ਇੱਦਾਂ ਠੀਕ ਆ ਨਾ ਇੰਜ
ਆ ਕਿਵੇਂ ਆ?
ਹੂੰ।
ਇਹ ਸੋਹਣੇ ਆ ਦੇਖ ਇੰਨਾ ਕੁ ਠੀਕ ਆ
ਇਹ ਲੈਣਾ ਵਾ।
ਆ ਬਾਹਲਾ ਵੱਡਾ ਬਹੁਤ
ਹੁਣ ਮੇਰੀ ਗੱਲ ਸੁਣੋ।
ਹੂੰ।
ਆ ਸਹੀ ਰਹੂ ਕਿਆ? ਆ ਲੈ ਲਾ ਹਨਾ ਮੈਨੂੰ ਆਹ ਸੋਹਣਾ।
ਆ ਵੱਡੀ ਆ ਵੱਡੀ ਚੀਜ਼ ਲੈ ਯਾਰ ਜਿਹੜੀ ਕੰਮ ਵੀ ਆਵੇ ਗਾਹਾਂ।
ਆ ਜਿੱਦਾਂ ਤੂੰ ਭਾਂਡੇ ਬਣਾਉਣਗੇ ਉਦਾਂ ਲੈ ਲਈ ਡੱਬਾ
ਆ ਡੋਲੂ ਦਾ ਕੀ ਆ?
ਹੂੰ।
ਉਹ ਇਹਦਾ ਨਾਲੇ ਫਾਇਦਾ ਕੀ ਆ ਭੈਣੇ?
ਹਾਂ
ਨਹੀਂ ਇਹ ਤਾਂ ਦੀਵਾਲੀ ਨੂੰ ਲੈ ਕੇ ਆਉਣੇ ਭਾਂਡੇ ਹੋਰ ਆਹ ਦੇ ਦੋ ਵੀਰੇ ਆਹ ਪੈਕ ਕਰ ਦੋ।
ਆ ਵਧੀਆ ਚੀਜ਼ ਆ। ਚਲੋ ਲਿਆਂਦਾ ਭਾਂਡਾ।
ਭਾਂਡੇ ਸਾਡੇ ਆ ਗਏ। ਹੁਣ ਖਾਣਾ ਕਿੱਥੋਂ ਰਹਿ ਕੋਟੋ
ਹੋਰ। ਕਿਉਂ ਦੇਖ ਰੌਣਕਾਂ ਲੱਗੀਆਂ ਕਿਉਂ? ਪਈਆਂ ਸਰ ਗਈਆਂ।
ਓ ਵਾਓ।
ਨਹੀਂ ਕੀ ਸਰ ਗਈ ਹੋਈ ਆ ਇਹ?
ਹਮ ਕਰੂਏ।
ਕਰੂਏ ਕਰੂਏ।
ਕਿੰਨੇ ਸੋਹਣੇ।
ਬਸ ਹੁਣ ਇਹ ਚੱਕਰ ਆਉਣਗੀਆਂ।
ਬਸ ਹੁਣ ਤਾਂ ਨਿਬੜ ਜਾਣਾ।
ਆਹ ਸਾਂਭ ਦੇਣੇ ਇਹਨਾਂ ਨੇ।
ਪਹਿਲੇ ਚੱਕਰੀ ਕੀ?
ਨਹੀਂ ਇਹ ਬਸ ਸੂਰਜ ਦਾ ਉਹਦਾ ਹੱਥ ਚੰਦ ਦੀ ਉਹ ਕਰ ਦਿੰਗਾ ਵੇਟ ਹਨਾ।
ਹਾਂ। ਹੁਣ ਫਿਰ ਉਹ ਘੜੇ 'ਚ ਪਾਣੀ ਪਾ ਕੇ ਉਹ ਕਰਨਗੇ।
ਪੂਜਾ ਕਰ
ਆਹੋ ਤੂੰ ਤਾਂ ਤਿੰਨ ਕੁਲਚੇ ਖਾਇਆ ਹੀ ਹਜੇ ਤੂੰ ਵੇਟ ਕਰਨੀ ਹੈ ਚੰਦ ਦੀ।
ਹੋਏ ਇੱਕ ਖਾਦਾ ਭੈਣੇ ਉਹਨੂੰ ਕੀ ਬੋਲਦੇ ਹੁੰਦੇ ਆ?
ਹਾਂ।
ਕਿਹੜੇ
ਅਹ ਜਿਹੜਾ ਆਪਾਂ ਕਰਦੇ ਹੁੰਦੇ ਆ ਚੰਨ ਨੂੰ।
ਪਾਣੀ ਦਿੰਦੇ ਹੁੰਦੇ ਆ।
ਅਰਗ ਦੇ
ਅਰਗ ਅਰਗ।
ਹਾਂ। ਅਰਗ ਲਾ ਤਾਂ ਆਈ ਕੁਲਚਿਆਂ ਨੂੰ।
ਅਸੀਂ ਕਿਹੜਾ ਰੱਖੇ ਸੀਗੇ ਵੀ ਅਰਗ ਹੀ ਲਾਉਣੇ ਸੀ
ਉਹ ਕਿਹੜਾ ਵਰਤ ਰੱਖਿਆ ਰੱਖਣ ਦਾ ਦਿੱਤਾ ਨਹੀਂ ਮੈਂ ਕਿਹਾ ਤਾਂ ਸੀ।
ਨਹੀਂ ਵਰਤ ਕੀ ਰੱਖਣਾ?
ਹਾਂ
ਉਹਦੇ ਕਹਿਣਾ ਕੋਈ ਸਾਰਾ ਸਾਲ ਕਲੇਸ਼ ਕਰੀ ਜਾਣਾ।
ਹਾਏ।
ਉਦੋਂ ਉਦੋਂ ਨਹੀਂ ਜਦੋਂ ਸੂਰਜ ਜਦੋਂ ਚੰਦ ਨੂੰ ਪਾਣੀ ਦੇਤਾ ਇਹ ਵੀ ਮਰ ਜਾਣੇ ਤੇਰੇ ਲਈ ਰੱਖਿਆ ਸੀ ਬਸ।
ਜਦੋਂ ਚੀਜ਼ ਜਦੋਂ ਚੀਜ਼ ਲੈਣੀ ਹੁੰਦੀ ਆ ਹਾਂ ਹਾਂ
ਉਦੋਂ ਵੀ ਕਹਿ ਦੇਣਾ ਮਰ ਜਾਣੇ।
ਜਾਂ ਸੂਟਾਂ ਦੀ ਖਾਤਰ ਵੀ ਚੱਲ ਵਧੀਆ ਇੱਕ ਸੂਟ ਜੋੜ ਜੂਗਾ
ਹਾਂ।
ਇਹ ਆਪਣੇ ਇਹ ਕੀ ਆ, ਆਪਣੇ ਚ ਤਾਂ ਹੈ ਨਹੀਂਗਾ ਇਹ।
ਨਹੀਂ ਸੂਟ ਦਾ ਚੁਣ ਸੂਟ ਤਾਂ ਮੈਨੂੰ ਵਰਤਾਂ ਦਾ
ਇਹ
ਇਹ ਹਿੰਦੂ
ਲਾਉਣਾ ਹਨਾ?
ਸ਼ੌਕੀਆ ਤੌਰ ਤੇ ਰੱਖਦੇ ਅਸੀਂ ਤਾਂ ਆਪ ਰੱਖਦੇ ਸੀ ਸ਼ੌਕੀਆ ਤੌਰ ਤੇ ਜੋ
ਮੈਂ ਸ਼ੌਂਕੀਆ ਤੌਰ ਤੇ ਹੀ ਵੀ ਚੱਲ ਬੰਦਾ ਵਧੀਆ ਤਿਆਰ ਵਿਆਰ ਹੋਊ।
ਹੁਣ ਆਪਾਂ ਨੇ ਲਾਉਂਦੇ ਥੋੜਾ ਕੋਈ
ਤੇ ਆ
ਤਿਆਰ ਤਾਂ ਮੈਂ ਹੋ ਗਈ।
ਹਾਂ
ਸੂਟ ਮਿਲਿਆ ਨਹੀਂ ਉਹ ਟੇਲਰ ਹੀ ਭੱਜ ਗਿਆ ਉਹ ਕਹਿੰਦੇ ਨਮਾਜ਼ ਪੜ੍ਹਨੀ ਅੱਜ ਖਨੀ ਜੇਠਾ ਵੀਰਵਾਰ ਆ ਪਤਾ ਨਹੀਂ
ਆਹੋ।
ਇਹਨੇ ਉਹ ਨਮਾਜ਼ ਤਾਂ ਡੇਲੀ ਪੜ੍ਹਦੇ ਆ
ਅੱਜ ਤਾਂ ਸ਼ੁੱਕਰਵਾਰ ਆ ਜੁਮਾ।
ਜੁੰਮਾ ਜੁੰਮੇ ਨੂੰ ਜੁੰਮੇ ਦੀ ਨਮਾਜ਼ ਹੁੰਦੀ ਆ ਉਹ ਕਹਿੰਦੇ ਸਾਡਾ ਜੇਠਾ ਸੂਟ ਤਾਂ ਬਣਿਆ ਨਹੀਂ ਮੈਂ ਤਾਂ ਤਿਆਰ ਹੋਈ ਹੋਈ ਰਹਿ ਗਈ।
ਹਾਂ ਜੁਮੇ ਦੀ ਨਮਾਜ਼ ਪੜ੍ਹਦੇ ਹੁੰਦੇ ਆ। ਚੱਲ ਕੋਈ ਨਾ ਵਧੀਆ। ਤੇਰਾ ਤਾਂ ਪਤਾ ਸੀਗਾ ਵੀ ਤੂੰ ਰੱਖਣਾ ਤਾਂ ਹੈ ਨਹੀਂ।
ਲੈ ਸੂਟ ਤਾਂ ਫਿਰ ਮੈਂ ਪਾਉਣਾ ਸੀ ਨਵਾਂ।
ਚੱਲ ਜਾ ਕੇ ਪਾ ਲਈ।
ਹੁਣ
ਪਿੰਡ ਉੱਪਰ ਦੀ ਗੇੜਾ ਕਿਹੜਾ ਲਈ
ਹੁਣ ਤੂੰ ਤਾਂ ਚੱਲ ਤਾਂ ਸਹੀ ਅੱਠ ਤਾਂ ਇੱਥੇ ਹੀ ਵਜਾਤੇ ਆ। ਰੈਕੋਰਡ ਫਿਰਦੇ ਆ ਹਜੇ।
ਭਾਂਡੇ ਲੈਣ ਲੱਗ ਗਏ ਸੀ। ਇੰਦਰ ਫਰੂਟ ਜੇ ਫੜਦੇ ਸੀ ਪੇਟੀਐਮ ਕਰਦੇ
ਹਾਂ ਹਾਂ ਮੇਰਾ ਨਾਂ ਯਾਰ ਲੈ।
ਹਾਂਜੀ ਹਾਂਜੀ ਬਸ ਆ ਗਏ ਆ ਗਏ ਡੈਡ।
ਓਏ ਤਾਂ ਰੈਕੋਟੋ ਤੁਰਨਾ ਡੈਡੀ।
ਅਸ ਹਾਂਜੀ ਬਸ ਆ ਫਰੂਟ ਫੜ ਕੇ ਤੁਰੇ ਹੀ ਆ ਹੁਣੀ ਰਾਏਕੋਟੋਂ ਬਸ ਆ ਗਏ ਦਸਾਂ ਮਿੰਟ।
ਐਵੇਂ ਮਾਰਦੀ ਆ ਡੈਡੀ ਇਹ ਤਾਂ ਰਾਏਕੋਟ ਆ।
ਹੋਰ ਠੀਕ ਹੋ?
ਇਹਨੇ ਕਰਾਇਆ ਲੇਟ ਜਿੰਨਾ ਕਰਾਇਆ।
ਆ ਚੱਕੋ ਡਿੱਗੀ ਖੋਲੋ
ਨਹੀਂ ਬਈ ਤੁਹਾਡੀ ਗੱਲ ਤੋਂ ਬਾਅਦ
ਹੋਰ ਕੀ ਆ?
ਆ
ਆ ਡੜੀਆ ਫੜ ਲਓ
ਬਾਹਲਾ ਲੇਟ ਕਰਾਉਂਦੀ।
ਡੈਡ ਆ ਵੀ ਲੈ ਜਾਓ ਮੈਂ ਬਾਕੀ ਸਮਾਨ ਕੱਢ ਲਈ ਆ ਇੱਕ ਲੈ ਜਾਓ ਲਿਫਾਫਾ।
ਡੜੀਆਂ ਪਾ
ਚੱਲ। ਨਹੀਂ ਹੋਰ ਤਾਂ ਹੈ ਨਹੀਂ ਕੁਛ।
ਆ ਬਾਹਰ ਨੂੰ ਇਹਦੀ ਲਾਈਟ ਨਾਲ ਲਾਈਟ ਬੰਦ ਕਰਕੇ ਆਇਆ ਉਹ।
ਕਰਦਾ ਸਮਾਨ ਰੱਖ ਲਈਏ।
ਮਾਰ ਲਓ ਵੀ ਅਸੀਂ।
ਹੋਰ ਠੀਕ ਆ?
ਸਿਉਂ ਆ ਗਈ। ਆ ਮਟਰ ਆ ਗਏ।
ਚਲੋ।
ਹਾਂ ਉਹਨੇ ਨੇ ਗਿਫਟ ਦਿੱਤਾ ਸਾਨੂੰ ਪਹਿਲੀ ਵਾਰ ਬੁਟੀਕ ਤੇ ਗਏ।
ਹੈ?
ਮਹਿੰਦੀ ਇਹਨੇ ਜੜੀ ਹਾਏ ਡਰਾਤਾ।
ਗਿਆ ਕਿ ਚਸ਼ਮਾ?
ਮਹਿੰਦੀ ਜਿਹੜੀ? ਚੱਕ ਬਈ ਮੰਮੀ ਨੇ। ਗਿਫਟ ਲਿਆਦਾ ਤੈਨੂੰ ਅੱਜ ਤੇਰੀ ਨੂੰਹ ਨੇ। ਵਰਤਾਂ ਦਾ।
ਆ ਕੇ ਪਤੀਲਾ ਖਰੀਦ ਲਿਆਂਦਾ।
ਨਹੀਂ ਨਹੀਂ ਇਹ ਆਪਣਾ ਨਹੀਂ। ਭੈਣੇ ਫੜਿਓ।
ਲੈ।
ਕੀ ਦੇਖ ਲਾ ਵੀ ਕੀ ਲਿਆ ਕੇ ਦਿੱਤਾ। ਚੱਕ।
ਵਾਓ ਮੱਕੀ ਦੇ ਆਟੇ ਦੀ ਡਰਮੀ।
ਦੇਖ।
ਇਹ ਲਿਆਂਦੀ।
ਹੂੰ।
ਮਾਤਾ ਨੂੰ ਕਿਹਾ ਸੀ ਭਾਂਡਾ ਹੀ ਲੈਣਾ ਇੱਕ ਗਲਾਸ ਲੈ ਲਾ।
ਮੈਨੂੰ ਕਹਿੰਦੇ ਗਲਾਸ ਲੈ ਲੈ ਸੋਹਣੀ ਆ।
ਵਧੀਆ।
ਹਨਾ? ਲਿਆਓ ਹੁਣ ਮੈਂ ਉਹ ਸ਼ਗਨ ਕਰਦਾ ਮਾੜਾ ਜਿਹਾ ਇੱਕ ਮਿੰਟ ਮੰਮੀ।
ਖਾਲਾ ਸਗਨ।
ਵਰਤ ਤੇ ਦਈਦਾ ਹੁੰਦਾ ਚਾਹੇ ਰੱਖੇ ਨਹੀਂ ਪਰ ਦਈਦਾ ਹੁੰਦਾ ਸ਼ਗਨ।
ਵਰਤ ਰੱਖੇ ਤਾਂ ਹੈ ਨਹੀਂ ਮੰਮੀ। ਮੰਮੀ ਤੂੰ ਰੱਖਦੀ ਹੁੰਦੀ ਸੀ ਵਰਤ? ਹੂੰ।
ਆਈ ਚੌਲ ਪਾ ਦਿੰਦੀ ਆ ਨਾ ਭੈਣੇ।
ਮੈਂ ਤਾਂ
ਹਾਂ ਇਹ ਰੱਖ
ਆਈ ਬਸ ਨਾਲੇ ਕਹਿੰਦੇ ਉਹ।
ਜਾਣਦੀ ਮੈਂ ਤਾਂ ਜਾਣਦੀ
ਚੌਲ ਕਾਹਤੋਂ ਪਾਈਦੇ ਹੁੰਦੇ ਇਹ ਚ?
ਹੈ?
ਹੈਂ ਭੈਣੇ?
ਖਾਲੀ ਨਹੀਂ ਦੇਈਦਾ ਹੁੰਦਾ।
ਖਾਲੀ ਭਾਂਡੇ ਹੁੰਦੇ।
ਖਾਲੀ ਨਹੀਂ ਦਈਦਾ ਹੁੰਦਾ।
ਪਾਣੀ ਦਾ ਭਰ ਕੇ ਦੇ ਦੋ।
ਨਾ।
ਲੈ।
ਮਾਮ ਲੋ
ਚੱਕ। ਇਹ ਮੰਮੀ ਨੂੰ ਸੂਟ ਦਿੱਤਾ ਏ।
ਹੂੰ।
ਹੁਣ ਇੱਧਰ ਨੂੰ ਕਰ ਫਿਰ। ਐ ਐ ਆ ਮੈਂ ਕਦੇ ਥੱਲੇ ਕੋਈ ਚੀਜ਼ ਡਿੱਗ ਪਈ। ਮੈਂ ਦੁਬਾਰਾ ਤੋਂ ਹੱਥ ਲਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਹੱਥ ਲਾਇਆ ਤੂੰ। ਹਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਹੱਥ ਲਾਇਆ ਤੂੰ।
ਜਿਉਂਦੀ ਵਸਦੀ ਰਹਿ ਮਹਾਰਾਜ ਤੈਨੂੰ ਉਮਰਾਂ ਕਰੇ ਪਰਮਾਤਮਾ। ਹੁਣ ਤੈਨੂੰ ਵੀ ਕੁਛ ਦੇਣਾ ਬੈਠ ਹੁਣ।
ਮੈਨੂੰ ਕੀ
ਹੁਣ ਤੈਨੂੰ ਵੀ ਦੇਊਂਗੀ ਉਹ ਤੇ ਫਿਰ ਹੁਣ ਸਰਗੀ ਤੈਨੂੰ ਵੀ ਦੇਣੀ ਆ। ਹਨਾ?
ਹੈਂ।
ਹਾਂ।
ਹੂੰ ਮਹਿੰਦੀ ਤਾਂ ਮੇਰੇ ਬਹੁਤ ਚੜ੍ਹ ਗਈ। ਮੈਂ ਦ ਹੂੰ 10 ਕੁ ਮਿੰਟ ਮਸਾਂ ਰੱਖੀ ਆ ਮੈਂ ਤਾਂ ਜਦੀ ਲਾਤੀ।
ਫਿਰ ਆਪੇ ਸੱਸ ਨੂੰ ਪਿਆਰੀ ਆ ਨਾ ਵਾਲੀ ਫਿਰ। ਹੂੰ।
ਲਵਾਈ ਹੋਈ ਰਾਤ 3 ਵਜੇ ਅਸੀਂ ਭਾਈ ਲੇਟ ਹੋ ਗਏ। ਆਹ ਦੇ ਆਹ ਦੇ ਮੈਂ ਪੂਰਾ ਉਹ
ਹੂੰ।
ਲਿਆ।
ਬਣਾਈ ਆ। ਬੁੜੀ ਆ ਦੇਖੋ ਆਹ ਦੇ ਬੁੜੀ ਆ ਨਾ ਆਹ।
ਹੂੰ।
ਆਹ ਦੇ ਉਹ ਛਾਨਣੀ ਵਿੱਚ ਦੀ ਦੇਖਦੀ।
ਇਹ ਕਿਹਨੂੰ ਦੇਖਦੀ ਆ ਛਾਨਣੀ ਜੀ ਦੀ?
ਹੈ?
ਛਾਨਣੀ ਜੀ।
ਆਹ ਦੇ ਛਾਨਣੀ ਵਿੱਚ ਦੀ ਆਹ ਦੇ ਅੰਦਰ ਲਿਖਿਆ ਹੋਇਆ।
ਇੰਦਰ ਦਾ ਮਗਰ ਹੀ ਛੱਡਤਾ।
ਲੈ।
ਉਹ ਜਗ੍ਹਾ ਮੇਰੇ ਅੱਗੇ ਭਾਈ ਹੱਸੇ ਕਹਿੰਦਾ ਛਾਨਣੀ ਦਾ ਚੰਦ ਇੱਥੇ ਬਣਨਾ ਸੀ ਡਿਜ਼ਾਈਨ ਦੇ ਅਕੋਰਡਿੰਗ ਕਹਿੰਦਾ ਤੁਹਾਡਾ ਤਾਂ ਹਾਥੀ ਜਵਾਕਾਂ ਨਾਲੋਂ ਛੋਟੇ ਆ।
ਇੰਦਰ ਛੱਡਤਾ ਮਗਰ ਹੀ ਦਿੱਤਾ।
ਉਹ ਚੰਦ ਵੀ ਥੱਲੇ ਬਣਾਇਆ ਇੰਦਰ ਵੀ ਫਿਰ ਥੱਲੇ ਲਿਖਿਆ।
ਆਹ ਕੀ ਆ ਬਣੇ? ਬੂੰਦਾਂ ਜਿਹੀਆਂ।
ਇਹ ਫੇਰ ਤੇ ਬਣਾਉਂਦੀਆਂ ਹੁੰਦੀਆਂ ਸਰਗੀ ਦੇ ਹੁੰਦੀਆਂ ਇਹ।
ਇਹ ਸਰਗੀ ਹੁੰਦੀ ਆ।
ਕੀ ਆ ਇਹ?
ਫੇਣੀ ਹੁੰਦੀ ਆ।
ਸੇਵੀਆਂ ਹੁੰਦੀਆਂ।
ਸੇਮੀਆਂ ਥੋੜੋ ਲੱਗਦੀਆਂ ਨਾ।
ਫੇਣੀਆਂ ਫੇਣੀਆਂ ਵਾ।
ਹਾਂ ਫੇਣੀਆਂ ਹੀ ਸੇਵੀਆਂ ਸੇਵੀਆਂ।
ਦੇਸੀ ਘਿਓ ਦੀਆਂ ਫੀਣੀਆਂ। ਇਹ ਬਣਦੀਆਂ ਕਾਹਦੀਆਂ ਵਾ?
ਇਹਨੂੰ ਕੀ ਕਰਨਾ ਵਾਸਤੇ ਦੁੱਧ ਉਬਾਲ ਲੈਣਾ ਮਿੱਠਾ ਪਾ ਲੈਣਾ ਉਹਦੇ ਚ ਤੇ ਬਸ ਫਿਰ ਇਹ ਪਾ ਕੇ ਨਾ ਬੰਦ ਕਰ ਦੇਣਾ।
ਹੂੰ। ਹੂੰ। ਹੂੰ।
ਬੰਦ ਕਰਕੇ ਬਸ ਉਹਨੂੰ ਚਾਰ 10 ਮਿੰਟ।
ਇਹ ਐਡਾ ਪਤੀਲਾ ਤਾਂ ਪਾਣੀ ਆਪਣੇ ਪਿਆ ਸੀ।
ਹੈਂ?
ਹਾਂ ਮੈਂ ਉਹੀ ਕਿਹਾ ਮੈਂ ਕਿਹਾ ਉਹੀ ਲੈ ਜਾਂਦੇ।
ਐਡਾ ਪਤੀਲਾ ਤਾਂ ਪਿਆ ਸੀ।
ਮੈਂ-
ਲੱਗਿਆ ਹੋਇਆ ਸੀ ਨਾ।
ਲੈ ਲੱਗੇ ਨੂੰ ਕੀ ਸੀਗਾ ਉਹਨੂੰ ਮਾਂਜ ਕੇ ਵਧੀਆ ਬਣਾ ਦੇਣਾ ਸੀ।
ਹਾਂ ਇਹਨੂੰ ਕਿਹਾ ਸੀ ਵੀ ਉਹੀ ਪਿਆ।
ਮੈਂ ਕਿਹਾ ਮੰਮੀ ਤੇਰੇ ਕੰਮ ਮੈਂ
ਨਾ ਮੈਂ ਕੀ ਕੰਮ ਆ ਜੂ ਆ ਤੇਰੇ ਸਾਗ ਨੂੰ ਲਈ ਆ ਤੂੰ।
ਹਾਂ।
ਤੁਹਾਡਾ ਸਾਗ ਹੋਈ ਗਿਆ ਕਿੰਨਾ?
ਬਹੁਤ ਸਾਡਾ ਹੁਣ ਇੰਨਾ ਸਾਗ ਖਾਂਦੇ ਨਹੀਂ।
ਹੂੰ।
ਚੜ੍ਹ ਗਿਆ ਵੀ ਚੰਨ। ਹੁਣ ਆਉਣਗੇ ਸਾਰੇ ਤਾਂ ਨੂੰ।
ਆ ਕੀ ਆ ਬਈ? ਪਾਪੜ ਜੀ।
ਇਹ ਮੱਠੀਆਂ।
ਐਡੀਆਂ ਐਡੀਆਂ ਮੱਠੀਆਂ।
ਆਹੋ।
ਆ ਫੀਣੀਆਂ। ਇਹ ਤਾਂ ਬੜਾ ਹੀ ਵੱਡੀ ਮੱਠੀ ਗੱਡੀ ਬਣਾਈ ਹੋਈ ਆ।
ਦੁੱਧ ਚ ਬਣਾਈ ਦੀਆਂ ਹਮ, ਐਵੇਂ ਹੀ ਆ ਜਿਵੇਂ
ਇਹ ਤਾਂ ਤੇਰੀ ਰੋਟੀ ਤੋਂ ਵੀ ਵੱਡੀ ਬਣਾਈ ਪਈ ਆ।
ਆ ਛੋਟ ਆ ਆ ਇਹਦਾ ਸਰਗੀ ਆ ਮਹਿੰਦੀ ਆ ਦੇ ਵਰਤਾਂ ਦੀ।
ਠੀਕ ਆ।
ਕਰਵੇ ਦੇ ਵਰਤ ਆਖਦੇ ਤਾਂ ਹੈ ਨਹੀਂ ਪਰ ਹੁਣ ਕਰਨਾ ਪੈਣਾ ਦਿਹਾਤ ਤਾਂ
ਪਹਿਲਾ ਵਰਤ ਸੀ ਇਹਦਾ ਇਹਦਾ ਮੈਨੂੰ ਕਹਿੰਦੀ ਮੈਂ ਤਾਂ ਵਰਤ ਰੱਖਣਾ ਮੈਂ ਕਿਹਾ ਯਾ ਰੱਖਣਾ ਵਰਤ। ਕੱਢਣੀਆਂ ਬਾਅਦ ਚ ਬੁੜੀਆਂ ਨੇ ਗਾਲਾਂ ਹੀ ਹੁੰਦੀਆਂ ਵਾ।
ਲੈ।
ਸਹੀ ਗੱਲ ਆ।
ਹੂੰ।
ਸਾਲ ਭਰ ਵੀ ਗਾਲਾਂ ਹੀ ਕੱਢਦੀਆਂ ਬਾਅਦ ਚ ਜਦੋਂ ਵਰਤ ਤੋੜਦੀਆਂ ਲੈ। ਕੰਜਰਾ ਤੇਰੇ ਕਰਕੇ ਤਾਂ ਰੱਖਿਆ ਸੀਗਾ।
ਲੈ।
ਹੋਰ ਆ ਸਭੋ ਕਹਿੰਦਾ ਸ਼ਰਤ ਹੁਣ
ਵਾਹ ਵਧ ਗਿਆ ਭੈਣ ਨੇ ਵੀ ਰੱਖਿਆ ਵਰਤ।
ਐਵੇਂ
ਮੈਂ ਉੱਥੇ ਬੈਠੀ ਛੱਡ ਤੇ ਲੱਗ ਗਈ।
ਹੂੰ। ਇਹ ਤਾਂ ਤੁਸੀਂ ਹਫ਼ਤੇ ਬਾਅਦ ਤੋਂ ਰੱਖਿਆ ਕਰੋ ਜਿਵੇਂ ਤੁਹਾਡੇ ਢੱਡ ਢੁੱਡਾ ਡਾਈਟ ਨੂੰ ਵਧ ਗਿਆ ਵਾ।
ਹਾਏ।
ਇਹ ਕੱਲਾ ਬਸ ਆਹੀ ਦੇਣਾ ਇਹਨੂੰ ਮੂੰਹ ਮੂੰਹ ਮਾ ਲੱਪਣ ਨੂੰ।
ਮੈਂ ਸ਼ਿੰਗਾਰ ਦਿੱਤਾ ਤਿਆਰੀ ਆ ਉਹ ਅੰਦਰ ਪਈ ਆ ਉਹ ਕੱਢਣ ਦੀ ਮਾਰੀ ਕਹਿੰਦੀ ਮੰਮੀ ਤੇ
ਆਹੋ ਮੈਂ ਕਿਹਾ ਇਹਦਾ ਮੂੰਹ ਵਾਲੇ ਬੁਰਸ ਬੁਰਸ ਜੇ ਮੂੰਹ ਲਿਪਣ ਨੂੰ ਪੇਂਟਰ ਦੇ।
ਲਿਆਂਦੀ ਆ ਮੋਰਨੀ ਵਾਲੀ ਲਿਆਂਦੀ ਆ ਅੰਦਰ
ਹੈਗੀ ਆ।
ਐ
ਪਈ
ਬਹੁਤ ਸੋਹਣੀ ਆ ਉਹ ਤਾਂ
ਮੋਰਨੀਆਂ ਹੈਂ ਉਹ ਤਾਂ ਦਿਖਾਈ ਨਹੀਂ ਫਿਰ ਤੁਸੀਂ।
ਸਵੇਰੇ ਦਿਖਾਵਾਂਗੇ।
ਕੀ
ਹਮ।
ਪੋਸਟਰ 'ਚ ਫੋਟੋ ਪਾ ਦਾਂਗੇ ਉੱਤੇ ਪਈ ਆ ਹੁਣ।
ਹਰ ਭਾਈ।
ਲਿਆਓ। ਅੱਛਾ ਇਹ ਮਿੱਠੀਆਂ ਹੁੰਦੀਆਂ?
ਹਾਂ ਇਹ ਮਿੱਠੀਆਂ ਹੁੰਦੀਆਂ।
ਗੁੜ ਦੀਆਂ।
ਆ ਦੁੱਧ ਚ ਬਣਾਉਣੀਆਂ।
ਹੂੰ।
ਆਪਾਂ ਬਣਾਉਣੇ ਆ ਹੁਣ। ਸਭ ਬਣੇ ਹੁਣ ਬਣਾਉਣੀ ਆ ਮੈਂ ਠੀਕ ਆ?
ਇਹ ਤਾਂ ਤੜਕੇ ਬਣਾਉਣੀਆਂ ਇਹ ਤਾਂ ਕਹਿੰਦੀਆਂ।
ਬਣਾ ਲਓ
ਹੈ?
ਇਹ ਤਾਂ ਸਵੇਰੇ ਬਣਾਈ ਦੀਆਂ ਹੁੰਦੀਆਂ।
ਅੱਛਾ ਦੇਸੀ ਘੀ ਵਾਲੀਆਂ ਫੀਣੀਆਂ। ਇਹ ਤਾਂ ਬਣਾ ਲੈਂਦੇ ਆ ਹੁਣ ਕੋਈ ਨਾ।
ਹਮ ਜੇ ਖਾਣੀਆਂ ਬਣਾ ਲਓ
ਇਹ ਸਵੇਰੇ ਖਾ ਖਾਂਦੇ ਹੁੰਦੇ ਆ।
ਬਣਾ ਲੈਂਦੇ ਆ ਤਾਂ ਕੋਈ ਨਾ ਹੁਣ।
ਹਮ
ਲੈ ਲਓ। ਹਾਂਜੀ।
ਸਰਗੀ।
ਭਾਜੀ। ਆਹ ਖਾ ਲਓ। ਉਹ ਸਰਗੀ ਦਾ ਸਮਾਨ ਲਿਆਂਦਾ ਸੀਗਾ। ਸਰਗੀ ਦਾ ਸਮਾਨ ਲਿਆਂਦਾ ਸੀ।
ਡੈਡੀ।
ਕਹਿੰਦਾ ਪਹਿਲੀ ਵਾਰ ਆਏ ਮੈਂ ਨੂੰਹ ਆਈ ਤੇ ਕਰਨੀ ਸੁਣਤੀ ਆ ਥੋੜੇ ਤੋੜ ਕੇ ਕਰਨੀ ਸੀ।
ਹੂੰ।
ਨੂੰਹਾਂ ਆਈਆਂ ਤਾਂ ਹੁੰਦਾ।